ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਸ਼ੁਰੂ ਕਰ ਰਹੇ ਹਾਂ ਆਪਾਂ ਸੇਲ। ਮੈਂ ਤੁਹਾਨੂੰ ਕਿਹਾ ਸੀਗਾ ਕਿ ਆਪਾਂ 4-5 ਦਿਨ ਦੀ ਸੇਲ ਲਗਾਵਾਂਗੇ। ਪਹਿਲਾਂ ਤਾਂ ਸਭ ਤੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਦੀ ਲੱਗੀ। ਅੱਜ ਤੁਹਾਨੂੰ ਦਵਾਂਗੇ ਜੀ ਅਸੀਂ ਪਿਓਰ ਕਰੇਪ ਵਾਲੇ ਸੂਟ ਦਵਾਂਗੇ ਤੇ ਬਹੁਤ ਘੱਟ ਪ੍ਰਾਈਸ ਤੇ। ਉਹ ਵਾਲੇ ਸੂਟ ਨੇ ਜਿਨ੍ਹਾਂ ਦਾ ਪ੍ਰਾਈਸ ਹੈਗਾ 5000 ਪਲੱਸ। ਤੁਸੀਂ ਇਹਨਾਂ ਦੇ ਵਿੱਚੋਂ ਕੁਛ ਇੱਕ ਸੂਟ ਇਦਾਂ ਦੇ ਹੋਣਗੇ ਜਿਹੜੇ ਫਸਟ ਟਾਈਮ ਤੁਸੀਂ 5200 ਦੇ ਮੇਰੇ ਤੋਂ ਪਰਚੇਜ਼ ਕੀਤੇ ਸੀ। ਦੋ ਤਿੰਨ ਪੀਸ ਪਏ ਹੁੰਦੇ ਆ ਕਿਸੇ ਦੇ ਵਿੱਚ, ਕਿੱਦਾਂ ਨੇ ਸਾਰੇ ਤੁਹਾਨੂੰ ਅੱਜ ਲੈਸ ਪ੍ਰਾਈਸ 'ਚ ਦਵਾਂਗੇ। ਵੀਡੀਓ ਦਾ ਇੱਕੋ ਹੀ ਪ੍ਰਾਈਸ ਰਹੂਗਾ ਜੀ, 3700, 3700 ਦਾ ਸੂਟ ਰਹੇਗਾ। ਸ਼ਿਪਿੰਗ ਅਲੱਗ ਤੋਂ ਰਹੇਗੀ। ਤੁਸੀਂ ਇਹਨਾਂ ਸੂਟਾਂ ਨੂੰ ਸਟਿਚ ਕਰਵਾ ਕੇ ਪਾਓ ਜਾਂ ਗਿਫਟ ਦਿਓ, ਬਹੁਤ ਸੋਹਣੀਆਂ ਆਈਟਮਾਂ ਨੇ, ਉਹ ਤੁਸੀਂ ਖੁਦ ਦੇਖ ਲੈਣਾ ਜੀ। ਸਾਰੇ ਪਾਰਟੀ ਵੇਅਰ ਸੂਟ ਹੋਣਗੇ ਤੇ ਬੁਕਿੰਗ ਲਈ ਨੰਬਰ ਰਹੂਗਾ 8283828381 ਨੰਬਰ ਹੈ। ਇਸ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਲਰ ਆਪਸ਼ਨ ਬਹੁਤ ਸੋਹਣੀ ਸੋਹਣੀ ਮਿਲੇਗੀ। ਫਸਟ ਸੂਟ ਹੈਗਾ ਬਹੁਤ ਪਿਆਰਾ ਪਾਊਡਰ ਪੀਚ ਕਲਰ ਦਾ ਸੂਟ ਹੈ ਜੀ। ਸੂਟ ਹੈਗੇ ਨੇ ਸਾਰੇ 5000 ਪਲੱਸ ਵਾਲੇ ਤੇ ਤੁਹਾਨੂੰ ਮਿਲਣਗੇ ਅੱਜ ਸਾਰੇ 3700 ਦੇ ਵਿੱਚ। ਹੈਂਡ ਵਰਕ ਦੇ ਉੱਪਰ ਸੂਟ ਰਹਿਣਗੇ, ਕਰੇਪ ਦੇ ਉੱਪਰ ਰਹਿਣਗੇ ਜੀ। ਆਲ ਓਵਰ 5 ਮੀਟਰ ਦਾ ਸੂਟ ਆ, ਬਾਜੂ ਤੇ ਵੀ ਤੁਹਾਨੂੰ ਪ੍ਰੋਪਰ ਵਰਕ ਮਿਲੇਗਾ। ਸਾਰੇ ਫਰੰਟ ਦੇ ਵਿੱਚ ਬੂਟੀ ਰਹੂਗੀ ਤੇ ਸਰਵੋਸਕੀ ਟੱਚ ਦਿੱਤਾ ਹੋਇਆ। ਮੇਨ ਹੈਗੇ ਆ ਜੀ ਅੱਜ ਦੀ ਵੀਡੀਓ ਦੇ ਇਹ ਦੁਪੱਟੇ, ਬਹੁਤ ਪਿਆਰੇ ਜਿਹੇ ਦੁਪੱਟੇ ਆ, ਚਨੌਨ ਸ਼ਿਫੋਨ ਦੇ ਦੁਪੱਟੇ ਆ, ਖੁੱਲੇ ਡੁੱਲੇ ਜੇ, ਪਲੱਸ ਫੋਰ ਸਾਈਡ ਹੈਵੀ ਵਰਕ ਦੇ ਨਾਲ, ਵੇਲਾਂ ਦੇ ਨਾਲ ਇਹ ਦੁਪੱਟੇ ਰਹਿਣਗੇ। ਠੀਕ ਹੈ ਜੀ। ਇਹ ਤੁਸੀਂ ਹੁਣ ਜਿੱਦਾਂ ਅੱਗੇ ਫੰਕਸ਼ਨ ਆਣੇ ਆ ਉਹਨਾਂ ਵਾਸਤੇ, ਜਾਂ ਤੁਸੀਂ ਕਿਸੇ ਨੂੰ ਸਰਗੀ ਸੰਧਾਰੇ ਦੇਣੇ ਨੇ ਉਹਨਾਂ ਵਾਸਤੇ ਬਹੁਤ ਬੈਨੀਫਿਟ ਵਾਲੀ ਤੁਹਾਡੀ ਇਹ ਵੀਡੀਓ ਆ। ਜੋ ਵੀ ਸੂਟ ਪਸੰਦ ਆ ਤੁਸੀਂ ਲੈ ਸਕਦੇ ਹੋ। ਕਲਰ ਆਪਸ਼ਨ ਕਾਫੀ ਸਾਰੇ ਹੈਗੇ ਨੇ, ਚਾਰ ਚਾਰ ਪੰਜ ਪੰਜ ਕਲਰ ਤੁਹਾਨੂੰ ਇੱਕ ਇੱਕ ਡਿਜ਼ਾਈਨ 'ਚ ਮਿਲ ਜਾਣਗੇ। ਇਹ ਵਾਲਾ ਸੂਟ ਦੇਖ ਲਓ ਜੀ, ਬਹੁਤ ਜ਼ਿਆਦਾ ਪਸੰਦ ਕੀਤਾ ਸੀਗਾ। ਅਸੀਂ ਰਿਪੀਟ ਬਣਵਾਏ ਹੋਏ ਆਰਡਰ ਨੇ ਸਾਰੇ। ਇਹ ਦੇਖੋ ਤੁਸੀਂ ਖੁਦ ਐਦਾਂ ਜਦੋਂ ਖੋਲਦੇ ਆ, ਪੈਕਿੰਗ ਬਿਲਕੁਲ ਨਿਊ ਆ, ਫਰੈਸ਼ ਦੇ ਵਿੱਚ। ਇਹ ਰਿਪੀਟ ਬਣਵਾਏ ਸੀਗੇ ਸੂਟ। ਫਸਟ ਟਾਈਮ ਜਦੋਂ ਅਸੀਂ ਇਹ ਸੂਟ ਬਣਵਾਏ ਸੀ ਤਾਂ 5200 ਦਾ ਸੂਟ ਪਿਆ ਸੀਗਾ ਸਾਨੂੰ ਖੁਦ ਨੂੰ ਵੀ। ਠੀਕ ਹੈ ਜੀ। ਜਿਨ੍ਹਾਂ ਨੇ ਪਰਚੇਜ਼ ਕੀਤੇ ਹੋਏ ਸਾਤੋਂ ਪਹਿਲਾਂ ਇਹ ਵਾਲੇ ਸੂਟ ਤਾਂ 52 ਦਾ ਕੀਤਾ ਹੋਇਆ। ਅੱਜ ਇਹੀ ਹੈਵੀ ਸੂਟ ਤੁਹਾਨੂੰ 37 ਦੇ ਵਿੱਚ ਮਿਲਣਗੇ।
ਇਹ ਹੈਗਾ ਇਹਦਾ ਬਹੁਤ ਪਿਆਰਾ ਜਿਹਾ ਚਨੌਨ ਸ਼ਿਫੋਨ ਦਾ ਫੋਰ ਸਾਈਡ ਹੈਵੀ ਵਰਕ ਦੇ ਨਾਲ। ਵਰਕ ਵੀ ਬਹੁਤ ਹੈਵੀ ਨਹੀਂ ਹੈ, ਮਤਲਬ ਲੁੱਕ ਵਾਈਜ਼ ਬਹੁਤ ਸੋਹਣਾ ਵਰਕ ਹੈ। ਕਲਰ ਆਪਸ਼ਨ ਬਹੁਤ ਸੋਹਣੇ ਹੈ ਇਹਦੇ ਵਿੱਚ, ਲਾਈਟ ਡਾਰਕ ਤੁਹਾਨੂੰ ਸਾਰੇ ਕਲਰ ਮਿਲ ਜਾਣਗੇ। ਦੇਖੋ ਰਸਟ ਕਲਰ ਕਿੰਨਾ ਪਿਆਰਾ। ਠੀਕ ਹੈ ਜੀ, ਇਹ ਬੇਜ ਜਿਹਾ ਸ਼ੇਡ ਆ ਜਾਂਦਾ ਹੈ। ਕਲਰ ਸਾਰੇ ਬਹੁਤ ਪਿਆਰੇ ਪਿਆਰੇ ਆ। ਪਰਪਲ ਟੋਨ ਦੇ ਉੱਪਰ ਹੀ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ। ਇੱਕ ਜਿਹੜਾ ਮੈਂ ਖੋਲਿਆ ਸੀਗਾ ਇਹ ਵਾਲਾ ਕਲਰ ਆ ਤੇ ਦੋ ਇਹ ਨੇ, ਲਾਈਟ ਡਾਰਕ ਦੇ ਵਿੱਚ ਆ ਜਾਣਗੇ ਜੀ। 3700 ਪ੍ਰਾਈਸ ਆ। ਜਿਹੜਾ ਵੀ ਸੂਟ ਲੈਣਾ ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਪਿਕ ਸੈਂਡ ਕਰ ਦਿਓ। ਨੈਕਸਟ ਦਿੰਦੇ ਆ ਜੀ ਬਹੁਤ ਪਿਆਰਾ ਘੇਰਾ ਵਰਕ। ਵਰਕ ਹੀ ਬਹੁਤ ਯੂਨੀਕ ਆਪਣੇ ਆਪ ਦੇ ਵਿੱਚ ਹੀ। ਤੁਸੀਂ ਇਹਨਾਂ ਦੀ ਸ਼ਾਰਟ ਸ਼ਰਟ ਬਣਾ ਕੇ ਤੇ ਨੀਚੇ ਖੁੱਲਾ ਜਿਹਾ ਗਰਾਰਾ ਬਣਵਾ ਸਕਦੇ ਹੋ ਜਾਂ ਫਿਰ ਸਿੰਪਲ ਸਲਵਾਰ ਸੂਟ ਬਣਾ ਸਕਦੇ ਹੋ, ਪੈਂਟ ਪਲਾਜ਼ੋ, ਕੁਝ ਜਿੱਦਾਂ ਮਰਜ਼ੀ ਸੂਟ ਦੀ ਡਿਜ਼ਾਈਨ ਕਰਵਾ ਸਕਦੇ ਹੋ। ਘੇਰਾ ਬਹੁਤ ਸੋਹਣਾ ਹੈ, ਕਲਰ ਵੀ ਬਹੁਤ ਸੋਹਣਾ ਹੈ। ਰੈੱਡ ਮੈਰੂਨ ਸ਼ੇਡ ਆ। 52 ਵਾਲੇ ਸੂਟ ਨੇ ਜੀ, ਹੈਵੀ ਵੇਲ ਦੇ ਨਾਲ ਆ ਤੇ ਸਾਰੇ ਚ ਬੂਟੀ ਰਹੂਗੀ, ਚਨੌਨ ਸ਼ਿਫੋਨ ਦਾ ਦੁਪੱਟਾ। ਤੁਸੀਂ ਇਕੱਠੇ ਚੱਕਣੇ ਆ ਸੂਟ, ਇਕੱਠੇ ਚੱਕ ਸਕਦੇ ਹੋ। ਕਿਸੇ ਨੂੰ ਵੀ ਦੇਣ ਲੈਣ ਵਾਸਤੇ ਲੈਣੇ ਆ ਜਾਂ ਫਿਰ ਤੁਸੀਂ ਸਟਿਚ ਕਰਵਾਉਣੇ ਆ ਤਾਂ ਬਹੁਤ ਸੋਹਣੇ ਸੂਟ ਨੇ। ਇਹ ਹੈਗਾ ਜੀ 5800 ਵਾਲਾ ਸੂਟ, ਹੈਵੀ ਬਾਜੂ ਦੇ ਨਾਲ ਆ ਤੇ ਹੈਵੀ ਘੇਰੇ ਦੇ ਨਾਲ, ਬਹੁਤ ਸੋਹਣਾ ਸੂਟ ਹੈ। ਇਹ ਹੈਵੀ ਬਾਜੂ ਨੇ ਇਸ ਸਾਈਡ ਤੇ ਇਹ ਹੈਗਾ ਘੇਰਾ, ਨਾਲ ਹੈਗਾ ਜੀ ਇਹ ਦੁਪੱਟਾ ਚਨੌਨ ਸ਼ਿਫੋਨ ਦਾ ਫੋਰ ਸਾਈਡ ਵੇਲ ਦੇ ਨਾਲ ਤੇ ਵਿੱਚ ਬੂਟੀ ਰਹੇਗੀ। ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਕਲਰ, ਇਹ ਮੈਰੂਨ ਸ਼ੇਡ ਆ, ਨੀਚੇ ਵਾਲਾ ਰੈੱਡ ਮੈਰੂਨ ਆ। ਠੀਕ ਹੈ, ਦੋ ਹੀ ਕਲਰ ਨੇ, ਦੋਨੋਂ ਹੀ ਬਹੁਤ ਸੋਹਣੇ ਕਲਰ ਨੇ। ਨੈਕਸਟ ਦੇ ਰਹੇ ਹਾਂ ਬਹੁਤ ਪਿਆਰੇ ਜਿਹੇ ਵਰਕ ਦੇ ਨਾਲ ਘੇਰਾ ਬਣਿਆ ਹੋਇਆ ਪਲੱਸ ਬੂਟੀ, ਕਲਰ ਵੀ ਬਹੁਤ ਸੋਹਣਾ ਹੈ। ਨਿਓਨ ਜਿਹਾ ਸ਼ੇਡ ਆ, ਮਹਿੰਦੀ ਨਿਓਨ। ਬਾਹਾਂ ਤੇ ਵਰਕ ਮਿਲੇਗਾ ਜੀ।
ਇਹ ਵੀ ਚਨੌਨ ਸ਼ਿਫੋਨ ਦੇ ਦੁਪੱਟੇ ਨਾਲ, ਫੋਰ ਸਾਈਡ ਬਹੁਤ ਸੋਹਣੀ ਬੇਲ ਆ, ਖੁੱਲੇ ਡੁੱਲੇ ਦੁਪੱਟੇ ਨੇ ਸਾਰਿਆਂ ਦੇ ਨਾਲ। ਤੇ ਕਲਰ ਦੇਖ ਲਓ ਜੀ, ਪ੍ਰਾਈਸ ਹੈਗਾ ਇਹ 3700। ਇਹ ਵੀ ਕਲਰ ਬਹੁਤ ਸੋਹਣਾ ਹੈ, ਬਹੁਤ ਪਿਆਰਾ। ਠੀਕ ਹੈ ਜੀ। ਤੇ ਇੱਕ ਤੁਹਾਨੂੰ ਮਿਲ ਜਾਏਗਾ। ਓਕੇ, ਨੈਕਸਟ ਡਿਜ਼ਾਈਨ ਦਿਖਾਣੇ ਆ। ਸਟੱਫ ਸਾਰਿਆਂ ਦੇ ਵਿੱਚ ਕਰੇਪ ਦਾ ਲੱਗਿਆ ਹੋਇਆ, ਬਹੁਤ ਸੋਹਣੀ ਕਰੇਪ ਹੈ ਪਿਓਰ ਵਾਲੀ, ਤੇ ਵਰਕ ਹੈਂਡ ਵਰਕ ਰਹੇਗਾ ਜੀ। 3700 ਵਿਦਆਊਟ ਸ਼ਿਪਿੰਗ ਇਹਨਾਂ ਦਾ ਚਾਰਜਿਸ ਹੈ। ਤੁਸੀਂ ਅਗਰ ਪੰਜਾਬ 'ਚ ਮੰਗਾਉਣਾ ਤਾਂ 80 ਰੁਪੀਸ ਤੁਹਾਨੂੰ, 70 ਜਾਂ 80 ਰੁਪੀਸ ਪੇ ਕਰਨੇ ਪੈਣਗੇ। ਚਨੌਨ ਸ਼ਿਫੋਨ ਦੇ ਦੁਪੱਟੇ ਨਾਲ ਸਾਰੇ 'ਚ ਬੂਟੀ ਹੈ ਤੇ ਬਰੀਕ ਜਿਹੀ ਹੈਗੀ ਹੈ ਜੀ ਕਟ ਵਰਕ ਦੀ ਵੇਲ, ਬਹੁਤ ਪਿਆਰਾ ਵਰਕ ਹੈ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ, ਦੋਨੋਂ ਹੀ ਕਲਰ ਸਰਦਾਰੀ ਨੇ। ਠੀਕ ਹੈ ਜੀ। ਨੈਕਸਟ ਦੇ ਰਹੇ ਹਾਂ ਤੁਹਾਨੂੰ ਇਹ ਹੈਗੇ ਨੇ ਜੀ ਸੂਟ 58 ਵਾਲੇ, ਕਲਰ ਤੇ ਇਹਨਾਂ ਦਾ ਡਿਜ਼ਾਈਨ, ਡਿਜ਼ਾਈਨਰ ਜਿਹਾ ਪੀਸ ਆ, ਬਹੁਤ ਸੋਹਣਾ। ਪਰਲਸ ਦਾ ਕੰਮ ਹੈ, ਕਟਦਾਣੇ ਦਾ ਕੰਮ ਹੈ, ਮਿਰਰ ਦਾ ਕੰਮ ਹੈ ਜੀ, ਬਹੁਤ ਸੋਹਣਾ ਵਰਕ ਹੈ, ਵਰਕ ਹੀ ਬਹੁਤ ਸੋਹਣਾ ਹੈ। ਠੀਕ ਹੈ ਜੀ। ਇਹ ਹੈਗੇ ਨੇ ਸਾਈਡ ਤੇ ਬਾਜੂ, ਤੇ ਇਹਦੇ ਨਾਲ ਚਨੌਨ ਸ਼ਿਫੋਨ ਦਾ ਦੁਪੱਟਾ ਲੇਸਿਸ ਦੇ ਨਾਲ ਮਿਲੇਗਾ ਤੁਹਾਨੂੰ। 3700 ਪ੍ਰਾਈਸ ਆ। ਸਾਡਾ ਵੀਡੀਓ 'ਚ ਪ੍ਰਾਈਸ ਦੱਸਣ ਦਾ ਇਹੀ ਕਾਰਨ ਹੁੰਦਾ ਕਿ ਸਾਡੇ ਪ੍ਰਾਈਸ ਬਹੁਤ ਜ਼ਿਆਦਾ ਅਸੀਂ ਜੈਨੂਅਨ ਰੱਖਦੇ ਹਾਂ ਆਪਣੇ, ਨਹੀਂ ਤਾਂ ਹਰ ਕੋਈ ਕਹਿੰਦਾ WhatsApp ਕਰਕੇ ਸਾਡੇ ਤੋਂ ਪ੍ਰਾਈਸ ਲੈ ਲਓ ਜੀ। ਅਸੀਂ ਤੁਹਾਨੂੰ ਨਾਲ ਦੀ ਨਾਲ ਵੀਡੀਓ 'ਚ ਪ੍ਰਾਈਸ ਦਿੰਦੇ ਹਾਂ। ਇਹਦੇ ਕਲਰ ਦੋਨੋਂ ਹੀ ਬਹੁਤ ਸੋਹਣੇ ਆ। ਠੀਕ ਹੈ ਜੀ, ਦੋ ਕਲਰ ਨੇ ਸੇਮ ਡਿਜ਼ਾਈਨ 'ਚ। ਕਲਰਾਂ ਦੇ ਤਾਂ ਕੀ ਕਹਿਣੇ। ਨੈਕਸਟ ਸੂਟ ਦੇਖ ਲਓ, ਫੁੱਲ ਟ੍ਰੈਂਡਿੰਗ ਕਲਰ ਹੈ ਜੀ, ਅੱਜ ਕੱਲ੍ਹ ਕਾਫੀ ਜ਼ਿਆਦਾ ਟ੍ਰੈਂਡ ਵਿੱਚ ਹੈ ਇਹ ਵਾਲਾ ਕਲਰ। ਕਰੇਪ ਦਾ ਸੂਟ ਆ, ਇਹ ਬਾਜੂ ਨੇ ਇਸ ਦੀਆਂ, ਤੇ ਨਾਲ ਇਸ ਤੇ ਸਲਵਾਰ ਦੇ ਪੌਂਚੇ ਤੇ ਵੀ ਤੁਹਾਨੂੰ ਕੰਮ ਮਿਲ ਜਾਏਗਾ। ਠੀਕ ਹੈ, ਸਲਵਾਰ ਦੇ ਪੌਂਚੇ ਨੇ ਜੀ, ਬਾਜੂ ਵੀ ਹੈਵੀ ਨੇ ਤੇ ਕਲੀਆਂ ਪੈ ਕੇ ਨੀਚੇ ਨੂੰ ਬੇਲਾਂ ਜਾ ਰਹੀਆਂ ਤੇ ਵੀ ਨੈਕ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨਰ ਸੂਟ ਬਣਨੇ ਵਾਲਾ ਸਟਿਚਿੰਗ ਤੋਂ ਬਾਅਦ। ਪਿਓਰ ਚਨੌਨ ਦਾ ਦੁਪੱਟਾ, ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਸਾਰੇ ਹੀ ਸੂਟ 3700 ਦੇ ਆ। ਇਹ ਵਾਲੇ ਸੂਟ ਨੇ ਜੀ ਜਿਨ੍ਹਾਂ ਦਾ ਪ੍ਰਾਈਸ ਸੀਗਾ 4500, 4800।
ਇਹ ਸੂਟ ਆ ਜੀ 5800 ਵਾਲੇ, 5800 ਵਾਲੇ ਸੂਟ ਨੇ, ਅੱਜ ਤੁਹਾਨੂੰ 3700 ਚ ਮਿਲ ਰਹੇ ਹੈ ਇਹ ਸੂਟ। ਕਰੇਪ ਦੇ ਸੂਟ ਹੈ, ਹੈਂਡ ਵਰਕ ਦੇ ਉੱਪਰ, ਹੈਵੀ ਪੱਲੇ ਦੇ ਨਾਲ, ਹੈਵੀ ਬਾਜੂ ਦੇ ਨਾਲ, ਪਲੱਸ ਪੌਂਚਾ ਵਰਕ ਦੇ ਨਾਲ। ਬਹੁਤ ਸੋਹਣਾ ਪੌਂਚਾ ਵਰਕ ਹੈ ਜੀ। ਦੇਖੋ ਜੀ ਸੂਟ, ਜਿਨ੍ਹਾਂ ਨੂੰ ਹੁਣ ਕਰਵਾ ਚੌਥ 'ਚ ਦੇਣੇ ਆ ਕਿਸੇ ਨੂੰ, ਜਾਂ ਫਿਰ ਅੱਗੇ ਫੰਕਸ਼ਨ ਆ ਰਿਹਾ, ਕਿਸੇ ਨੇ ਸੇਵ ਕਰਕੇ ਰੱਖਣੇ ਆ ਘੱਟ ਪ੍ਰਾਈਸ ਵਾਲੇ, ਤਾਂ ਉਹ ਵੀ ਰੱਖ ਸਕਦੇ ਨੇ। ਇਹ ਹੈਗਾ ਮੈਰੂਨ ਰਸਟੀ ਕਲਰ ਤੇ ਇੱਕ ਹੈਗਾ ਰੈੱਡ ਕਲਰ। ਨੈਕਸਟ ਤੁਸੀਂ ਦੇਖ ਹੀ ਲਿਆ। ਤੇ ਇਹ ਵਾਲੇ ਸੂਟ ਤੁਹਾਨੂੰ ਸੇਮ ਹੀ ਪ੍ਰਾਈਸ 'ਚ ਦਵਾਂਗੇ ਜੀ, ਸਿੰਗਲ ਸਿੰਗਲ ਨੇ ਤਾਂ ਕਰਕੇ ਤੁਸੀਂ ਸਾਰੇ ਸੂਟ ਇਹ 3700 'ਚ ਪਰਚੇਜ਼ ਕਰ ਸਕਦੇ ਹੋ। ਇਹ ਸਿੰਗਲ ਸਿੰਗਲ ਸੂਟ ਨੇ। ਦੇਖੋ ਸੂਟ ਬਹੁਤ ਪਿਆਰਾ ਅੰਬੀ ਵਰਕ ਆ, ਤਿੱਲੇ ਤੇ ਕਟਦਾਣੇ ਦਾ ਵਰਕ ਹੈ ਜੀ, ਚਨੌਨ ਸ਼ਿਫੋਨ ਦਾ ਹੈਵੀ ਦੁਪੱਟਾ। ਸੇਲਾਂ ਸ਼ੁਰੂ ਨੇ ਆਪਣੇ ਕੋਲ, ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਦੇਣੇ ਆ ਇਹ 4-5 ਦਿਨ। ਨੈਕਸਟ ਹੈਗਾ ਔਰਗੈਂਜ਼ਾ ਦੇ ਉੱਪਰ, ਇਹ ਲਾਸਟ ਹੀ ਪੀਸ ਰਹਿ ਗਿਆ। ਠੀਕ ਹੈ ਜੀ, ਸਿਲਕ ਦੀ ਸਲਵਾਰ ਆ ਤੇ ਔਰਗੈਂਜ਼ਾ ਦਾ ਬਹੁਤ ਪਿਆਰਾ ਜਿਹਾ ਦੁਪੱਟਾ ਤੇ ਵਰਕ ਕੁੰਦਨ ਦਾ ਹੋਇਆ ਹੋਇਆ। ਇਹ ਹੈਗਾ ਜੀ ਸ਼ਿਮਰ ਦੇ ਉੱਪਰ ਸੂਟ, ਸ਼ਿਮਰ ਦਾ ਸੂਟ ਆ, ਆਰੀ ਵਰਕ ਦਾ ਕੰਮ ਹੋਇਆ ਹੋਇਆ। ਤੇ ਇਹ ਹੈਗੀ ਇਹਦੀ ਸਲਵਾਰ ਇਟਾਲੀਅਨ ਸਿਲਕ ਦੇ ਉੱਪਰ, ਦੁਪੱਟਾ ਹੈਗਾ ਜੀ ਫੋਰ ਸਾਈਡ ਵਰਕ ਦੇ ਨਾਲ। ਇਹ ਜਿਹੜੇ ਸ਼ਿਮਰ ਦੇ ਵਾਲੇ ਕੰਟਰਾਸਟ ਸੂਟ ਹੁੰਦੇ ਆ, ਇਹਨਾਂ ਦੇ ਹਮੇਸ਼ਾ ਸਲਵਾਰ ਦੇ ਨਾਲ ਦੇ ਦੁਪੱਟੇ ਹੁੰਦੇ ਆ। ਬਾਅਦ ਚੋਂ ਜਦੋਂ ਸਟਿਚਿੰਗ ਦੇ ਬਾਅਦ ਚ ਬਹੁਤ ਸੋਹਣੀ ਲੁੱਕ ਆਉਂਦੀ ਆ। ਨੈਕਸਟ ਸੂਟ ਦਿੰਨੇ ਆ। ਦੇਖੋ ਜੀ ਸੂਟ, ਬਹੁਤ ਸੋਹਣਾ ਸੂਟ ਹੈ, ਕਾਫੀ ਹੈਵੀ ਤੇ ਕਾਫੀ ਲੈਸ ਪ੍ਰਾਈਸ 3700 ਦੇ ਵਿੱਚ। ਕਾਰਨਰ ਹੈਵੀ, ਸਾਰੇ ਸੂਟ 'ਚ ਬੂਟੀ। ਇਹ ਸਿੰਗਲ ਸਿੰਗਲ ਸੂਟ ਕਰਕੇ ਕੱਢ ਰਹੇ ਆ ਸਾਰੇ। ਦੇਖੋ ਜੀ ਘੇਰਾ ਸੂਟ ਦਾ, ਬਾਜੂ ਵੀ ਮਿਲਣਗੀਆਂ, ਘੇਰਾ ਵੀ ਆ, ਦੁਪੱਟਾ ਵੀ ਚਨੌਨ ਸ਼ਿਫੋਨ ਦਾ ਫੋਰ ਸਾਈਡ ਵਰਕ ਦੇ ਨਾਲ।
ਦੇਖੋ ਜੀ ਸੂਟ, ਬਹੁਤ ਸੋਹਣਾ ਸੂਟ ਹੈ, ਕਲੀਆਂ ਪਾ ਕੇ ਤੇ ਬਾਜੂ ਤੇ ਵੀ ਬਹੁਤ ਸੋਹਣਾ ਡਿਜ਼ਾਈਨ ਆ। ਤੇ ਇਹ ਹੈਗੇ ਇਹਦੇ ਸਲਵਾਰ ਦੇ ਪੌਂਚਿਆਂ ਤੇ ਦੇਖੋ ਕਿੰਨਾ ਪਿਆਰਾ ਕੰਮ ਹੈ ਹੈਂਡ ਵਰਕ ਦੇ ਉੱਪਰ 3700 ਦੇ ਵਿੱਚ ਵਿਦ ਸਟੱਫ, ਕਰੇਪ ਦਾ ਸਟੱਫ ਹੈ ਜੀ, ਚਨੌਨ ਦਾ ਦੁਪੱਟਾ ਪਲੱਸ ਹੈਂਡ ਵਰਕ। ਚੁੱਕੋ ਜੀ ਸੂਟ ਸ਼ਿਮਰ ਦੇ ਉੱਪਰ, ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣਾ ਸੂਟ ਹੈ 3700 ਦੇ ਵਿੱਚ। ਇਹ ਬਾਜੂ ਹੈ, ਇਹ ਸਲਵਾਰ ਆ ਗਈ ਕਰੇਪ ਦੀ, ਕੰਟਰਾਸਟ ਬਣੇਗਾ ਸੂਟ ਤੇ ਕੰਟਰਾਸਟ ਵੀ ਬਹੁਤ ਸੋਹਣਾ ਹੈ। ਔਰਗੈਂਜ਼ਾ ਦਾ ਹੈਗਾ ਡਬਲ ਸ਼ੇਡ 'ਚ ਦੁਪੱਟਾ। ਚੁੱਕੋ ਜੀ ਸੂਟ 7000 ਵਾਲਾ ਲਾਸਟ ਪੀਸ 3700 ਦੇ ਵਿੱਚ, ਬਹੁਤ ਸੋਹਣਾ ਸੂਟ ਹੈ। ਸਲਵਾਰ ਤੇ ਦੁਪੱਟਾ ਹੈਵੀ ਗ੍ਰੇ ਕਲਰ ਦਾ। ਇੱਕ ਪੀਸ ਸਾਡੇ ਕੋਲ ਪਿਆ ਸੀਗਾ ਬਰੋਕੇਟ ਤੇ। ਇਹ ਹੈਗੀ ਹੈ ਸ਼ਰਟ, ਠੀਕ ਹੈ, ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ ਕਰੀਮ ਕਲਰ 'ਚ ਤੇ ਇਹ ਹੈਗਾ ਇਹਦਾ ਦੁਪੱਟਾ ਪਿਓਰ ਦੇ ਉੱਪਰ। ਇਹ ਸੂਟ ਵੀ ਤੁਹਾਨੂੰ 3700 ਦੇ ਵਿੱਚ ਹੀ ਮਿਲੇਗਾ। ਗਲਾਸ ਟਿਸ਼ੂ ਤੇ ਸੂਟ ਹੈ ਜੀ, ਸ਼ਿਮਰ ਗਲਾਸ ਦੇ ਉੱਪਰ ਸੂਟ ਆ। ਇਹ ਹੈਗਾ ਘੇਰਾ ਵਰਕ, ਗ੍ਰੇ ਕਲਰ ਦੀ ਕਰੇਪ ਦੀ ਸਲਵਾਰ ਆ ਤੇ ਚਨੌਨ ਸ਼ਿਫੋਨ ਦਾ ਫੋਰ ਸਾਈਡਡ ਦੁਪੱਟਾ। ਪ੍ਰਾਈਸ ਸੇਮ ਆ 3700। ਨੈਕਸਟ ਦੇ ਰਹੇ ਹਾਂ ਤੁਹਾਨੂੰ ਦੋ ਪੀਸ ਅਨਾਰਕਲੀ ਦੇ। ਅਨਾਰਕਲੀ ਹੈਗੀ ਆ ਜੀ ਇਹ 6200 ਵਾਲੀ, ਜਿਹੜੀ ਤੁਹਾਨੂੰ ਅੱਜ 3700 ਚ ਦੇ ਰਹੇ ਹਾਂ। ਸਿਰਫ ਦੋ ਪੀਸ ਰਹਿ ਗਏ ਤਾਂ ਕਰਕੇ। ਬਾਡੀ ਕਾਫੀ ਜ਼ਿਆਦਾ ਹੈਵੀ ਚ ਆ। ਇਹ ਜਦੋਂ ਤੁਸੀਂ ਸਟਿਚ ਕਰਵਾਓਗੇ ਤਾਂ ਉਰੇ ਤੋਂ ਖੁੱਲ੍ਹ ਕੇ ਤੁਹਾਡੀ ਲੈਂਥ ਦੇ ਅਕੋਰਡਿੰਗ ਉੱਪਰ ਐਡਜਸਟ ਹੋ ਜਾਏਗੀ, ਠੀਕ ਹੈ ਜੀ। ਤੇ ਕਲੀਆਂ ਪਾ ਕੇ ਬਹੁਤ ਹੈਵੀ ਇਹਦਾ ਘੇਰਾ, ਵਿੱਚੋਂ ਸਟਿਚ ਆ, ਲਾਈਨਿੰਗ ਲੱਗ ਕੇ ਪ੍ਰੋਪਰ। ਸਿਰਫ ਤੁਹਾਨੂੰ ਤੁਹਾਡੀ ਫਿਟਿੰਗ ਦੇਣੀ ਆ ਤੇ ਲੈਂਥ ਦੇਣੀ ਆ। ਨਾਲ ਇਹਦੇ ਸਟੱਫ ਦਿੱਤਾ ਹੋਇਆ, ਅਗਰ ਤੁਸੀਂ ਕੋਈ ਪਜਾਮੀ ਬਣਵਾਉਣੀ ਇਹਦੇ ਨਾਲ ਜਾਂ ਫਿਰ ਸਟ੍ਰੇਟ ਸਲਵਾਰ ਜਾਂ ਪੈਂਟ। ਚਨੌਨ ਸ਼ਿਫੋਨ ਦੇ ਹੈਗੇ ਦੁਪੱਟੇ।
ਇੱਕੋ ਹੀ ਪੀਸ ਸੀਗਾ, ਤਾਂ ਕਰਕੇ ਉਹ ਲੈਸ ਪ੍ਰਾਈਸ 'ਚ ਕੱਢਿਆ ਬਿਲਕੁਲ। ਤੇ ਇੱਕ ਸੂਟ ਤੁਹਾਨੂੰ ਮਿਲ ਜਾਏਗਾ ਔਰੇਂਜ ਕਲਰ ਦੇ ਉੱਪਰ। ਇਹ ਵੀ ਸੂਟ ਬਹੁਤ ਸੋਹਣਾ ਹੈ। ਇਹ ਹੈਗੀ ਇਹਦੀ ਸਲਵਾਰ। ਸਲਵਾਰ ਦੇ ਪੌਂਚੇ ਤੇ ਵੀ ਕੰਮ ਪਿਆਰਾ ਹੋਇਆ ਹੋਇਆ ਹੈ। ਚਨੌਨ ਸ਼ਿਫੋਨ ਦਾ ਹੈਗਾ ਦੁਪੱਟਾ। ਹਾਂਜੀ, ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਵੇਗੀ। ਅੱਜ ਦੀ ਵੀਡੀਓ 'ਚ ਜੋ ਵੀ ਸੂਟ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਲੈ ਕੇ ਸੈਂਡ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਹੁਤ ਸੋਹਣੇ ਸੋਹਣੇ ਹੁਣ ਤੁਹਾਨੂੰ ਪੰਜ ਤਰ੍ਹਾਂ ਦੀ ਅਸੀਂ ਵੀਡੀਓ ਅਲੱਗ-ਅਲੱਗ ਸਟੱਫ ਦੇ ਵਿੱਚ ਲੈ ਕੇ ਆ ਰਹੇ ਹਾਂ, ਕਾਫੀ ਘੱਟ ਪ੍ਰਾਈਸ ਦੇ ਵਿੱਚ। ਅੱਜ ਵਾਲੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ ਤੁਹਾਨੂੰ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.